ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤਰੀਕ ਹੈਗੀ ਹੈਗੀ ਅੱਜ 3 ਤੇ Samsung S25 ਦੀਆਂ ਡਿਲੀਵਰੀਆਂ ਨੇ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ। ਆਪਾਂ ਵੀ ਬੁੱਕ ਕਰਵਾਇਆ ਸੀਗਾ ਮੋਬਾਈਲ ਆਪਣੀ ਮਾਸੀ ਦੇ ਮੁੰਡੇ ਦੇ ਲਈ ਤੇ ਮੰਨ ਕੇ ਚੱਲੋ ਵੀ ਅਸੀਂ ਚੱਲ ਚੁੱਕੇ ਆਂਗੇ ਹੁਣ ਲਾਈਨ ਤੇ ਡਿਲੀਵਰੀ ਆਪਾਂ ਨੂੰ ਏਟਨ ਪਲਾਜ਼ਾ ਦੇ ਵਿੱਚੋਂ ਮਿਲੂਗੀ। ਇੱਥੇ ਇਹਨਾਂ ਦਾ ਸਟੋਰ ਬਣਿਆ ਹੈਗਾ Samsung ਦਾ। ਆਪਾਂ ਅੱਜ 1.25 ਲੱਖ ਰੁਪਏ ਨੂੰ ਧੂਫ ਦੇਣ ਜਾ ਰਹੇ ਹਾਂ। ਮੂਡ ਸੀਗਾ S24 ਲੈਣ ਦਾ, ਤੁਹਾਨੂੰ ਸੁਜੈਸਟ ਕੀਤਾ ਵੀ ਤੁਸੀਂ S25 ultra ਹੀ ਲਓ। ਤੋ ਅਲਟਰਾ ਦੇਖਦੇ ਆਂਗੇ ਕਿਹੜੇ ਕਿਹੜੇ ਕਲਰ ਦੇ ਵਿੱਚ ਆਇਆਗਾ। ਬਾਕੀ ਮੂਡ ਹੈਗਾ ਆਪਣਾ ਜਿਹੜਾ ਉਹ ਹੈਗਾਗਾ ਬਲੈਕ ਕਲਰ ਲੈਣ ਦਾ। ਬਾਕੀ ਉੱਥੇ ਜਾ ਕੇ ਦੇਖਦੇ ਆਂਗੇ, ਵੀਡੀਓ ਦੇ ਨਾਲ ਬਣੇ ਰਹੋ ਜੀ। ਬਸ ਪਹੁੰਚਦੇ ਆਂਗੇ 5 ਮਿੰਟ। ਇੱਧਰ ਵੀ ਤਿਆਰ ਕਰਨ ਲੱਗ ਗਏ ਹਨਾ, ਬੜਾ ਵੱਡਾ ਪ੍ਰੋਜੈਕਟ ਬਣ ਗਿਆ। ਇੱਥੇ ਆ ਕੇ ਜੇਬਾਂ ਹਲਕੀਆਂ ਹੋ ਜਾਂਦੀਆਂ ਹਨਾ।
ਬੰਦਾ ਹਲਕਾ ਹੋ
ਨਿੱਕ ਵੇਕਰਸ। ਮੈਂ ਜੋ ਗੋਰਾ ਟਾਇਲ ਵਾਲੇ ਨੇ ਇੱਥੇ ਵੀ ਗੱਡਤਾ ਹੈ ਝੰਡਾ।
ਕਿਤੇ ਮਿਲੂ ਪਾਰਕਿੰਗ?
ਚੱਲ ਉਹ ਗਾਂਹ ਜਾਣਾ, ਆਪਾਂ ਇੱਥੇ ਥੋੜੀ ਰੁਕਣਾ। ਆਪਾਂ ਤਾਂ ਜਮਾਂ ਉਹ ਲੇਕ ਵਾਲੀ ਸਾਈਡ ਚੱਲ, ਉੱਥੇ ਆ ਸਟੋਰ।
ਪਤਾ ਤੈਨੂੰ?
ਸੈਮਸੰਗ ਦਾ ਜਿਹੜਾ ਅਫੀਸ਼ੀਅਲ ਸਟੋਰ ਹੈਗਾ ਉਹ ਲੇਕ ਦੇ ਬਿਲਕੁਲ ਸਾਹਮਣੇ ਆ। ਰੋਂਗ ਸਾਈਡ ਤੋਂ ਵੀ ਆਉਂਦੇ ਹੈਗੇ ਕਈ।
ਜੋ ਕਿ
ਪੁੱਠੀ ਖੋਪੜੀ। ਅੱਜ ਰੌਣਕ ਮੇਲਾ ਆ ਯਾਰ, ਹੈ ਨਹੀਂ ਹਨਾ।
ਖਬਰ ਹੀ ਹੈ।
ਸਿੱਧਾ ਪਤਾ ਨਹੀਂ ਸ਼ਾਮ ਵੇਲੇ ਹੁੰਦਾ ਨਾ।
B13 food point.
ਇੱਧਰ, ਇੱਧਰ।
ਦੇ ਦੇ। ਗੱਡੀ ਹੱਥ ਲਾਉਣ ਲੱਗ ਗਿਆ।
ਲੱਗ ਜੀ, ਲੱਗ ਜੀ, ਲੱਗ ਜੀ। ਲੈ ਵੀ ਮਿੱਤਰੋ, ਇੱਥੇ ਕਿਤੇ ਜੀ ਹੈਗਾ ਗਾ ਸੈਮਸੰਗ ਦਾ।
ਮਿੱਤਰੋ, ਜਗ੍ਹਾ ਹੀ ਨਹੀਂ ਹੈ।
ਜਗ੍ਹਾ ਬਥੇਰੀ ਆ। ਉਹ ਗੱਡੀ ਨਿਕਲੀ ਆ, ਉੱਥੇ ਲਾਉਣੇ ਆ। ਚੱਲ, ਉਹ ਪਰਲੇ ਪਾਸੇ ਆ ਯਾਰ। ਆਹ ਦੇਖ ਸਾਂਢ। ਆਉਣੇ ਆ, ਤੇਰੀਆਂ ਫੋਟੋ ਮੈਂ ਖਿੱਚਦਾ ਚੰਗਾ।
ਮੈਂ ਪਾਣੀ ਡੋਲ ਮਾਰੂੰਗਾ ਨਾ ਸਾਰਾ।
ਓਕੇ। ਇੱਥੇ ਜੀ ਹੈਗਾ, ਇੱਥੇ ਜੀ, ਇੱਥੇ ਜੀ, ਇੱਥੇ ਜੀ, ਇੱਥੇ ਜੀ, ਇੱਥੇ ਜੀ।
ਇੱਥੇ ਲਾ ਦੀ ਫਿਰ।
ਇੱਥੇ ਲਾ ਦੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ। ਖਾਲੀ ਜਿਹਾ ਥਾਂ ਦੇਖ ਕੇ ਗੱਡੀ ਕਰ ਦਈਏ ਪਾਰਕ। ਚੱਕ। ਤੇ ਉਤਰਦੇ ਆ।
ਹੁਣ ਗੱਡੀ ਕਰਕੇ ਪਾਰਕ, ਪੈਦਲ ਪੈਦਲ। ਲੇਕ ਦੇ ਬਿਲਕੁਲ ਸਾਹਮਣੇ ਹੈਗਾ ਸੈਮਸੰਗ ਦਾ ਸਟੋਰ। ਉਹ ਸਾਹਮਣੇ ਖੜੀ ਸੀ ਜੇਸੀਬੀ। ਉਹ ਗੱਡੀ 'ਚ ਬੈਠੇ ਨੂੰ ਐ ਲੱਗਿਆ ਭੈਣ ਦਾ ਜਿਵੇਂ ਵਿੱਚ ਵਾੜੀ ਵੀ ਹੁੰਦੀ ਆ ਲੇਕ ਦੇ। ਲੱਗਦਾ ਨਾ ਜੇਸੀਬੀ ਵਿੱਚ ਵਾੜੀ ਹੁੰਦੀ ਆ। ਲੈ ਵੀ ਮਿੱਤਰੋ, ਸੈਮਸੰਗ ਦਾ ਸਟੋਰ ਲੱਭ ਰਹੇ ਆਂਗੇ ਕਾਫੀ ਟਾਈਮ ਤੋਂ। ਲੈ ਵੀ ਉਹ ਆ ਗਿਆ ਮੈਨੂੰ ਲੱਗਦਾ।
ਮੈਨੂੰ ਲੱਗਦਾ ਹੈ ਇਹ।
ਆ ਗਿਆ ਵੁੱਡਲੈਂਡ ਦਾ ਨਵਾਂ ਜਿਹਾ ਸਟੋਰ ਹੈ। ਆ ਗਿਆ ਸੈਮਸੰਗ ਦਾ ਸਟੋਰ। ਤਾਰੇ ਤੂਰੇ ਲਾਏ ਨੇ ਇਹਨਾਂ ਨੇ ਚੰਗੇ।
ਹਾਂ, ਇਹ ਸੈਮਸੰਗ ਦਾ ਸਟੋਰ ਆ।
ਇਹ ਆ ਗਿਆ ਬਈ ਸੈਮਸੰਗ ਦਾ ਸਟੋਰ, ਜਿੱਥੇ ਅਸੀਂ 1.25 ਲੱਖ ਗਾਲਣਾ ਗਾ।
ਘੁੰਮੀ ਜਾਂਦਾ ਭੈਣ ਚੋ, ਫੋਨ ਨੇ ਕਮਲਾ ਕਰਤਾ।
ਫੋਨ ਘੈਂਟ ਆ। ਬਹੁਤ ਜ਼ਿਆਦਾ ਕੈਮਰੇ ਹੈਗੇ ਜਿਹੜੇ ਥੋੜੇ ਜਿਹੇ
ਆਈ 35 ਨਹੀਂ, ਕਿਹੜਾ ਕਲਰ ਨੇ?
ਇਸ ਦੇ ਉੱਪਰ ਲੈਂਸ ਲੱਗਿਆ ਹੋਇਆ ਲੱਗਦਾ।
ਵਾਈਟ ਨਹੀਂ ਆਉਂਦਾ, ਆਈਸੀ ਬਲੂ ਹੁੰਦਾ। Blue, light white, blue, light blue ਜਿਹਾ ਹੁੰਦਾ, ਵਾਈਟ ਨਹੀਂ ਹੁੰਦਾ।
ਹੋਰ ਕਿਹੜਾ?
ਦਿਖਾ ਦਿੰਦਾ ਕਲਰ, ਦੇਖੀਏ 35 ਚ ਕਿਹੜੇ ਕਿਹੜੇ ਪਏ ਨੇ।
ਸਟੋਰ ਹੈਗਾ ਜਿਹੜਾ ਨਿਊਲੀ ਓਪਨ ਹੋਇਆ ਹੈਗਾ ਲੇਕ ਦੇ ਬਿਲਕੁਲ ਸਾਹਮਣੇ। ਇਹ ਹੈਗਾ ਅਲਟਰਾ, ਇਹ ਹੈਗਾ ਫਲਿੱਪ,
ਵੇਰੀਐਂਟ ਪਿੰਕ ਵੀ ਹੈਗਾ, ਪਿੰਕ ਵੀ ਮਿਲਦੀ ਹੈ।
ਇਹ ਹੈਗਾ 25।
ਮੋਬਾਈਲ ਖੋਲਣ ਨੂੰ ਦਿਖਾਈ ਆ ਬਸ।
ਕਰ
ਕੱਟੋ, ਲਾਓ ਹੱਥ ਸਾਰੇ।
ਉਹ ਇੱਕੋ ਹੀ ਗੱਲ ਆ।
58 58,
58 ਇੱਕ ਮਿੰਟ, ਵੀਡੀਓ ਬਣਾਉਣੀ ਚਾਹੇ।
ਇੱਧਰ ਜੇ ਹੋ ਜਾ ਬਈ ਤੂੰ ਵੀ ਵਿਚਾਲੇ ਜੀ।
ਕੱਟੋ ਜੀ। ਮੁਬਾਰਕਾਂ ਜੀ ਸਾਰਿਆਂ ਨੂੰ ਬਹੁਤ ਬਹੁਤ। ਮੁਬਾਰਕਾਂ ਬਾਈ, ਮੁਬਾਰਕਾਂ।
ਰੀਡੀਮ ਕਰਦੀ ਗਲਾਸ ਵੀ, ਕਵਰ ਵੀ। ਠੀਕ ਹੈ, ਆਪਦੇ ਕੋਲੇ ਨੋਟ ਕਰਕੇ ਰੱਖ ਲਈ, ਪਰ ਇਹ ਨਾ ਹੋਵੇ ਕਿਉਂਕਿ ਮੁੜ ਕੇ ਫਿਰ ਆਉਣੇ ਨਹੀਂ ਹੈਗੇ। 6 ਤਰੀਕ ਲਾਸਟ ਆ। ਹਾਂ, ਸੈਮਸੰਗ ਨੂੰ ਪਹਿਲਾਂ ਸਾਰੀਆਂ ਸਕੀਮਾਂ ਸਮਝਾਈਆਂ, ਅੱਜ ਸਵੇਰੇ ਫੋਨ ਕੀਤਾ ਗਾਹਕ ਆਏ ਤਾਂ ਨਾ ਫੋਨ ਕਰੋ।
ਇੱਕ ਮਿੰਟ ਰੁਕਿਓ।
ਮਿਲਦਾ ਹੁਣ ਐਡੀ ਛੇਤੀ ਕਾਹਲੀ ਹੋ ਗਈ।
ਲੈ ਵੀ ਆਹ ਖੁੱਲ ਰਿਹਾ 1.25 ਲੱਖ। ਇਧਰੋਂ ਐ ਪਾੜ ਲਾ।
ਕਰਾਂ ਕਰਨਾ।
ਮੈਂ ਵੀ ਚਾਰਜਰ ਖੋਲ ਯਾਰ, ਐਵੇਂ ਤਾਂ ਮੇਰੀ
ਖੜ ਜਾ, ਖੜ ਜਾ, ਖੜ ਜਾ।
ਓਏ, ਇਹ ਚ ਨਹੀਂ ਹੈਗਾ ਚਾਰਜਰ।
ਫੋਨ ਕਰੀ ਉਹਨੂੰ ਯਾਰ ਕਿ ਮੈਂ ਕਰਾਂ।
ਕਾਹਦਾ ਹੀ ਕਰਨਾ? ਉਹ ਯਾਰ ਨਹੀਂ ਯਾਰ, ਫੋਨ ਦਾ ਚਾਰਜਰ। ਹਾਂਜੀ, ਕਿਸੇ ਮਤਲਬ ਕਿਸੇ ਅਦਰ ਡੀਲਰ ਦਾ? ਹਾਂ ਹਾਂ, ਕਹਿ ਦੋ, ਕਹਿ ਦੋ, ਯਾਰ
ਕਿਉਂ ਹੋਇਆ ਫੀਲ?
ਵਾਲਾ ਯਾਰ ਕੀ ਲਾਉਂਦੀ ਹੈ।
ਇਹ ਕਾਲ ਕਰਕੇ ਕਹਿ ਦੋ, ਕਹਿ ਵੀ ਤੂੰ।
ਲੈ ਬਈ,
ਨਾ ਨੋ ਕਾਸਟ EMI ਵੀ 9 ਮਹੀਨਿਆਂ ਦੀ। ਇਹ ਹੈਗਾ 12512, 12512 ਵਾਲੇ ਦਾ ਕੋਡ ਬੋਲੋ। ਉਹ ਸਿਮ ਸਿਮ
ਨਹੀਂ ਨਹੀਂ, S938 BZKCAS।
ਚਾਹ ਪੀਣੀ ਹੈ, ਚਾਹ ਮੰਗਵਾ ਦੇ। ਹਾਂਜੀ।
ਨਹੀਂ ਨਹੀਂ, ਕੇਅਰ ਪਲੱਸ ਲਈ ਕੋਈ ਉਹ ਨਹੀਂ, ਬਸ ਜਦੋਂ ਕਲੇਮ ਲੈਣਾ ਉਹਦੇ ਲਈ ਸਿਮ ਹੋਣਾ ਜ਼ਰੂਰੀ ਆ।
ਤੇਰਾ ਵੀ ਫਿਰ ਕੰਮ ਜਾਓ। ਦੇਣਾ ਵੀ
ਪੇਮੈਂਟ ਹੋ ਰਹੀ ਹੈ ਬਈ।
ਜ਼ਰੂਰੀ ਆ।
ਹੋਈ ਜੀ ਬਸ।
ਹੈ ਬਈ, ਮੈਂ ਧਿਆਨ ਨਾਲ ਸਮਝ ਲਊ ਚੋਣਾ ਕਿਵੇਂ ਆ, ਛੜ ਛੁੱਟ ਨਾ ਮਾਰੇ ਕਿਤੇ।
ਉਹ ਫਿਰ ਕੋਈ ਨਹੀਂ, ਹੁਣ ਨਹੀਂ ਨਾ ਲੈਣੀ, ਲੈ
ਵੀਰੇ ਕਾਲ ਕਰ ਲਾ, ਜ਼ਰੂਰੀ ਆ, ਉਹਦੇ ਲਈ ਗਾਹਕ ਬੈਠਾ, ਕਿਉਂਕਿ ਫੋਨ ਉਹਨੇ ਘੱਟੋ ਘੱਟ 15-20 ਕਰਨੇ ਆ।
ਲਓ ਵੀ 1.25 ਲੱਖ ਆ ਲਾਤਾ ਇਹਦੇ ਤੇ।
ਆ ਤੇ ਬਈ
ਭੰਗੜੇ ਪਾਉਂਦਾ ਆਉਂਦਾ ਗਾ ਮਗਰ। ਝੂਟਾ ਝਾਟਾ ਨਹੀਂ ਲੈਣਾ ਕਿਸੇ ਕਿਸ਼ਤੀ ਦੇ,
ਝੂਟੇ ਹੁੰਦਾ ਹੀ ਜਾਂਦੇ ਆਪਣੇ ਆ, ਵੱਧ ਝੂਟੇ ਲੈ ਲਏ।
ਇਹਦੇ ਤੇ ਲਾ ਤੇ ਝੂਟੇ। ਤੇਰਾ ਰੌਣਕ ਮੇਲਾ ਸਾਲਾ ਹੈ ਨਹੀਂਗਾ
ਤੇ ਫੋਟੋ ਆ ਬਈ, ਫੋਟੋ ਆ।
ਹੈ। ਆਹ ਦੇਖੋ ਸਕੂਟਰ ਜਿਹਾ ਖੱਦਾ ਪਾਉਂਦਾ ਫਿਰਦਾ ਉਹ ਇਹਦਾ ਹੱਦਾ ਯਾਰ। ਉਹ ਨਜ਼ਾਰੇ ਤਾਂ ਉਹ ਜਿਹੜਾ ਉਹਨੂੰ ਚਲਾ ਰਿਹਾ ਉਹ ਲੈ ਰਿਹਾ ਯਾਰ। ਨਹੀਂ ਨਹੀਂ, ਗਾਹਾਂ ਨਹੀਂ ਲੰਘਦਾ, ਤੂੰ ਨਾ ਡਰਿਆ ਕਰ। ਚੱਲ ਆਇਆ ਚੱਲ ਗਏ। ਸੋ ਬਾਕੀ ਫੋਨ ਦੀ ਜਿਹੜੀ ਪਰਫਾਰਮੈਂਸ ਆ ਗਈ, ਉਹ ਆਪਣਾ ਫੌਜੀ ਸਾਹਿਬ ਇਹਨੂੰ ਯੂਜ਼ ਕਰਨਗੇ, ਚਲਾਉਣਗੇ ਤੇ ਉਸ ਤੋਂ ਬਾਅਦ ਆਪਾਂ ਨੂੰ ਦੱਸਣਗੇ ਵੀ ਕਿਵੇਂ ਆ। ਅੱਜ ਦਾ ਬਲੌਗ ਤੁਹਾਨੂੰ 1.25 ਲੱਖ ਰੁਪਏ ਵਾਲਾ ਬਲੌਗ ਕਿਵੇਂ ਦਾ ਲੱਗਿਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।
ਉਹ ਜਾ ਚਾਰ
ਤਦ ਤੱਕ ਲਈ ਮਿਲਦੇ ਹਾਂ ਜੀ ਕਿਸੇ ਹੋਰ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ। ਆ ਸਕਾਈ ਜੈਟ ਵਾਲਾ ਜਿਹਨੇ ਪੇਮੈਂਟ ਦਿੱਤੀ ਆ, ਉਹ ਤਾਂ ਮੂਹਰੇ ਡਰਿਆ ਬੈਠਾ ਗਾ ਤੇ ਨਜ਼ਾਰੇ ਜਿਹੜਾ ਉਹਨੂੰ ਚਲਾ ਰਿਹਾ ਉਹ ਲੈ ਰਿਹਾ ਗਾ, ਹਨਾ।
ਅੱਜ ਮੇਰਾ ਮੋਬਾਈਲ ਬੰਦ ਹੋਣ ਵਾਲਾ ਹੈ, ਮੇਰਾ ਮੋਬਾਈਲ ਬੰਦ ਹੋ ਜੂਗਾ।
ਹੈ ਮੋਬਾਈਲ ਬੰਦ ਹੋ ਜਾਊਗਾ, ਨਵਾਂ ਜੇ ਤੇਰਾ ਬੰਦ ਹੋ ਜਾਊਗਾ।
ਆ ਡਾਟਾ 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 ਆਉਂਦਾ ਇਹ ਕਿਉਂ ਕਰਾਂਗੇ, ਡਾਟਾ ਕੱਟ ਜੂਗਾ ਤਾਂ ਉਹਨਾਂ ਨੇ।
ਇੱਧਰ ਨੀਵਾਂ ਬਹੁਤ, ਮੂੰਹ ਤੇ ਮੂੰਹ ਨਾ ਡਿੱਗ ਪਈ। ਆਇਆ ਆਇਆ ਕਰਾ। So finally phone ultra 25 look ਇਹ ਲੈਤਾ ਗਾ ਆਪਾਂ ਟਾਈਟੇਨੀਅਮ ਬਲੈਕ।
ਜਿਹੜੀ ਗ੍ਰਿਪ ਹੈ ਫੋਨ ਦੀ ਬਹੁਤ ਘੈਂਟ ਆ।
ਮੈਂ
1.25 ਲੱਖ ਲਾਉਣ ਤੋਂ ਬਾਅਦ ਠੰਡੇ ਜੇ ਹੋ ਕੇ ਹੁਣ ਅਸੀਂ ਪਿੰਡ ਚੱਲੇ ਆ।
ਕਹਿੰਦੇ ਚੱਲੇ, ਜਾਣਾ ਹੀ ਪੈਣਾ ਹੁਣ।
ਹੁਣ HDFC ਵਾਲੇ ਕਹਿਣਗੇ ਤੇ ਮਹੀਨਾ ਆਇਆ ਹੀ ਰਹੂਗਾ, ਮਹੀਨਾ ਆਇਆ ਹੀ ਰਹੂਗਾ।
ਆਏ ਰਹੋ।
ਬਾਕੀ ਜੇ ਕਹਿੰਦੇ ਹੈਗੇ ਗਲ ਪੰਜਾਲੀ ਪਈ ਰਹੇ ਤਾਂ ਵਧੀਆ ਗੱਲ ਆ, ਹਨਾ?
ਹਾਂ, ਬੰਦਾ ਕੰਮ ਲੱਗਿਆ ਹੁੰਦਾ।
ਬੰਦਾ ਕੰਮ ਲੱਗਿਆ ਰਹਿੰਦਾ ਗਾ। ਜੇ ਪੰਜਾਲੀ ਪਈ ਵੀ ਹੈਗੀ ਹੈ, ਜੇ ਫ੍ਰੀ ਹੈਗਾ ਫਿਰ ਕੰਮ ਨਹੀਂ ਕਰਦਾ।
ਹਾਂ ਹਾਂ ਹਾਂ
ਪਲਾਜ਼ੇ ਦੇ ਵਿੱਚ ਫਿਰਦੇ ਆ ਹੈ,
ਹਾਂ। ਹੁਣ ਅਸੀਂ ਵੀ ਲਓ ਯਾਰ, ਮੂਹਰੇ ਬੁਲਾ ਕੇ ਖੜ ਗਿਆ ਬੰਦਾ ਕੋਈ।
ਇੱਧਰ ਦੀ ਕੱਢ ਲਾ ਯਾਰ,
ਕੱਢੋ ਦੇ ਬੜਾ ਹੀ ਲਾਵੇ ਲਾ ਗਿਆ।
ਇੱਧਰ ਭੈਣ ਚੋ ਟਾਇਰ ਜੇ ਤੇ ਨਾ ਚੜ ਜੇ। ਵਿੱਚ ਇਹੋ ਜਿਹੇ ਬਿੱਜੂ ਵੀ ਐ ਜਿਹੜਾ ਵਿਚਾਲੇ ਹੀ ਰੋਕ ਦਿੰਦੇ ਆ।
ਦੇਖੀ ਇਧਰ।
ਨਾਲ ਲੱਗ ਆ, ਚੜੂ ਇਹ, ਚੜੂ ਇਹ, ਚੜੂ ਇਹ, ਚੜੂ ਇਹ ਮੈਨੂੰ ਲੱਗਦਾ।
ਨਹੀਂ ਯਾਰ, ਬੰਦੇ ਟੈਨਸ਼ਨ ਲਈ ਜਾਂਦਾ ਐ ਨਾ ਹੀ ਦਿੱਲੀ ਦੇ ਸੜਕਾਂ ਤੇ ਵੀ ਫਿਰਦੇ ਹੈਗੇ।
ਇਹ ਕਿਹੇ ਜੇ ਇਹ ਆ ਗਿਆ ਪੈਰਾਮੀਟਰ।
ਅੱਗੇ
ਆਏ ਤੱਤੀ, ਚੱਲ ਚੱਲ। ਹਾਏ ਹਾਏ, ਹੁਣ ਤੁਹਾਨੂੰ ਇਹਦੀ ਕੁਆਲਿਟੀ ਵੀ ਦਿਖਾਉਣੇ ਆ। ਹੂੰ ਹੂੰ ਉਹਨਾਂ ਦੇ ਗੁੜ ਪੁੱਛਦੀ। ਲੈ ਵੀ ਵੀਡੀਓ ਫੋਨ ਤੋਂ ਫੋਨ ਦੀ ਵੀਡੀਓ ਬਣ ਰਹੀ ਆ। ਜ਼ਬਰਦਸਤ, ਜ਼ਬਰਦਸਤ, ਕਿਆ ਬਾਤ ਹੈ ਯਾਰ, ਕਿਆ ਬਾਤ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਕਿਆ ਬਾਤ ਆ।
ਹੋਰ ਕਿੱਥੇ, ਹੋਰ ਕਿੱਥੇ ਹੈ?
ਉਹ ਮੂਰੇ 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 ਦੇਖ, ਆਊਟ ਹੋ ਗਏ ਸੀ ਇਧਰੋਂ ਇੱਧਰ।
ਦੇਖ ਲਓ ਹੋਰ ਕਿੱਥੇ ਹੈ? ਮੈਂ ਕਹਿੰਦਾ ਆਊਟ ਇੱਧਰ ਹੈਗਾ।
ਹਾਂ, ਇੱਧਰ ਦੀ ਕੱਢ ਲਾ ਯਾਰ, ਰੋਂਗ ਸਾਈਡ ਹੀ ਜਾਣਾ ਪੈਣਾ।
ਉਹ ਉੱਥੇ ਹੈ।
ਵੈਸੇ ਅਸੀਂ ਕਹਿੰਦੇ ਨਹੀਂ ਹੈਗੇ ਵੀ ਭਾਈ ਤੁਸੀਂ ਰੋਂਗ ਸਾਈਡ ਜਾਓ, ਅਸੀਂ ਆਪਦੇ ਰਿਸਕ ਤੇ ਜਾ ਰਹੇ ਹਾਂ, ਤੁਸੀਂ
ਰਿਸਕ ਤੁਹਾਡਾ ਆਪਣਾ, ਔਨ your risk.
Wrong side ਨਹੀਂ ਜਾਣਾ। ਬਾਅਦ ਹੁਣ ਘਰ ਨੂੰ ਵਾਪਸ ਜਾ ਰਹੇ ਹਾਂਗੇ। ਸੋ ਮਿਲਦੇ ਹਾਂਗੇ ਜੀ ਕਿਸੇ ਹੋਰ ਬਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।